ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਗੁੱਡ ਮਾਰਨਿੰਗ ਦੋਸਤੋ। ਅੱਜ ਬਹੁਤ ਜ਼ਿਆਦਾ ਸੰਘਣੀ ਧੁੰਦ ਹੈ। ਤੁਸੀਂ ਦੇਖ ਰਹੇ ਹੋ ਸਾਹਮਣੇ ਵੀ ਵਹੀਕਲ ਜਿਹੜੇ ਆ ਲਾਈਟਾਂ ਜਗਾ ਕੇ ਚੱਲ ਰਹੇ ਨੇ ਤੇ ਵਹੀਕਲਾਂ ਦੀ ਸਪੀਡ ਵੀ ਬਹੁਤ ਸਲੋ ਹੋ ਗਈ ਹੈ। ਪਰ ਇਹ ਸੰਘਣੀ ਧੁੰਦ ਕਿਸਾਨਾਂ ਵਾਸਤੇ ਬਹੁਤ ਲਾਹੇਵੰਦ ਹੈ, ਕਿੰਨੂ ਵਾਸਤੇ ਬਹੁਤ ਵਧੀਆ ਹੈ, ਕਣਕ ਵਾਸਤੇ ਬਹੁਤ ਵਧੀਆ ਹੈ। ਤੇ ਜੋ ਲੋਕ ਕੱਪੜੇ ਦਾ ਕੰਮ ਕਰਦੇ ਨੇ, ਗਰਮ ਕੱਪੜਿਆਂ ਦਾ, ਆ ਤੁਸੀਂ ਦੇਖ ਰਹੇ ਹੋ ਸਾਹਮਣੇ ਬੱਸ ਸਟੈਂਡ ਰੋਡ ਉੱਪਰ ਗਰਮ ਕੱਪੜੇ ਦੀ ਰੇਹੜੀ ਲਾ ਕੇ ਖੜਾ ਬੰਦਾ, ਇਹਨਾਂ ਦੇ ਚਿਹਰੇ ਉੱਪਰ ਵੀ ਖੁਸ਼ੀ ਹੈ। ਬੱਸਾਂ ਲੇਟ ਹੋ ਰਹੀਆਂ ਨੇ। ਬੱਸ ਸਟੈਂਡ ਤੋਂ ਤੁਸੀਂ ਇਹ ਦੇਖ ਰਹੇ ਹੋ ਵੀ ਲੋਕੀ ਜੋ ਬੈਠੇ ਨੇ ਉਹ ਅੱਗ ਵਗੈਰਾ ਤਾਪ ਕੇ ਆਪਣਾ ਜਿਹੜਾ ਹੈ ਸਰਦੀ ਦੂਰ ਭਜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਤਰ੍ਹਾਂ ਹੀ ਰੇਲਵੇ ਸਟੇਸ਼ਨ ਉੱਪਰ ਗੱਲ ਕਰੀਏ ਤਾਂ ਰੇਲਵੇ ਸਟੇਸ਼ਨ ਉੱਪਰ ਸੰਘਣੀ ਧੁੰਦ ਕਰਕੇ ਗੱਡੀਆਂ ਵੀ ਲੇਟ ਹੋ ਰਹੀਆਂ ਨੇ। ਇਹ ਖਾਸ ਰਿਪੋਰਟ ਹੈ ਅਬੋਹਰ ਦੇ ਬੱਸ ਸਟੈਂਡ ਤੋਂ, ਅਬੋਹਰ ਦੇ ਮਾਰਕੀਟ ਤੋਂ, ਅਬੋਹਰ ਦੇ ਰੇਲਵੇ ਸਟੇਸ਼ਨ ਤੋਂ। ਆਪਾਂ ਸਾਰਿਆਂ ਤੋਂ ਜਾਣਦੇ ਹਾਂ ਕਿ ਇਸ ਠੰਡ ਦਾ ਨੁਕਸਾਨ ਕਿੰਨਾ ਹੈ ਤੇ ਇਸ ਦਾ ਫਾਇਦਾ ਕਿੰਨਾ ਹੈ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਡਾਕਟਰ ਦਲੀਪ ਚੌਧਰੀ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ, ਮਤਲਬ ਅੱਜ ਬੜੀ ਧੁੰਦ ਪੈ ਰਹੀ ਹੈ ਜੀ ਅੱਜ?
ਦੇਖੋ ਜੀ, ਆਪਣੇ ਏਰੀਆ 'ਚ ਅੱਜ ਤੱਕ ਧੁੰਦ ਪਈ ਨਹੀਂ ਸੀ ਔਰ ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਆਪਣਾ ਏਰੀਆ ਜਿਹੜਾ ਹੈਗਾ ਸਾਰਾ ਬਾਗਾਂ ਦਾ ਏਰੀਆ ਹੈ ਔਰ ਕਿੰਨੂਆਂ ਨੂੰ ਠੰਡ ਬਹੁਤ ਜ਼ਰੂਰੀ ਹੈ। ਅਗਰ ਠੰਡ ਪਏਗੀ ਤਾਂ ਕਿਸਾਨਾਂ ਵਾਸਤੇ ਰੇਟ ਹਾਈ ਹੋਣਗੇ ਔਰ ਅੱਛੀ ਯੀਲਡ ਹੋਣਗੀ। ਔਰ ਕਣਕਾਂ ਵਾਸਤੇ ਵੀ, ਸਰੋਂ ਵਾਸਤੇ ਵੀ ਇਹ ਜਿਹੜੀ ਧੁੰਦ ਹੈ, ਇਹ ਬਹੁਤ ਹੀ ਫਾਇਦੇਮੰਦ ਹੈ। ਇਹ ਲੱਗਦਾ ਵੀ ਕਈ ਦਿਨ ਅਗਰ ਹਫਤਾ 10 ਦਿਨ ਰਹਿ ਜੇ ਤਾਂ ਕਿਸਾਨਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ, ਹੋਣੀ ਚਾਹੀਦੀ।
ਤੁਹਾਡਾ?
ਹਾਂਜੀ, ਰਜਿੰਦਰ ਕੁਮਾਰ ਜੀ।
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ?
ਇਹ ਕਮ ਤੋਂ ਕਮ ਸਾਨੂੰ ਹੋ ਗਏ 7-8 ਸਾਲ ਹੋ ਗਏ ਜੀ।
ਠੀਕ ਹੈ, ਹੁਣ ਠੰਡ ਇੱਕਦਮ ਵੱਧ ਗਈ ਹੈ, ਉਹਦੇ ਨਾਲ ਕਿੰਨਾ ਕੁ ਪ੍ਰਭਾਵ ਪਿਆ ਬਿਜ਼ਨਸ ਤੇ?
ਪ੍ਰਭਾਵ ਠੀਕ ਹੈ ਜੀ, ਹੁਣ ਅੱਗੇ ਨਾਲੋਂ ਕੰਮ ਠੀਕ ਹੈ ਜੀ 4-5 ਦਿਨਾਂ ਤੋਂ।
ਠੀਕ ਹੈ।
ਹਾਂਜੀ।
ਖੁਸ਼ੀ ਮਿਲ ਰਹੀ ਹੈ ਵੀ?
ਹਾਂਜੀ, ਖੁਸ਼ੀ ਮਿਲ ਰਹੀ ਹੈ ਜੀ।
ਪੂਰੇ ਖੁਸ਼ ਹੋ?
ਹਾਂਜੀ।
ਕਿੰਨੇ ਕੁ ਦਿਨ ਰਹਿਣੀ ਚਾਹੀਦੀ ਠੰਡ?
ਠੰਡ ਤਾਂ ਜੀ ਅਸੀਂ ਤਾਂ ਕਹਿੰਦੇ ਸਾਡਾ ਕੰਮ ਚੱਲਦਾ ਰਹੇ ਜੀ, ਤੇ ਠੰਡ ਦੇ ਨਾਲ ਇਕੱਲਾ ਸਾਨੂੰ ਫਾਇਦਾ ਨਹੀਂ ਹੈ, ਸਭ ਨੂੰ ਹੀ ਫਾਇਦਾ ਜੀ, ਕਿਸਾਨਾਂ ਨੂੰ ਵੀ ਫਾਇਦਾ ਹੈ, ਹਰ ਕਿਸੇ ਨੂੰ ਵੀ ਫਾਇਦਾ ਹੈ ਜੀ।
ਠੀਕ ਹੈ।
ਤੇ ਅਸੀਂ ਚਾਹੁੰਦੇ ਹਾਂ ਵੀ ਠੀਕ ਹੈ, ਫਸਲ ਵੀ ਅੱਛੀ ਹੋਊਗੀ ਤੇ ਸਾਡਾ ਵੀ ਕੰਮ ਚੱਲੇਗਾ, ਸਭ ਨੂੰ ਮਾਲਕ ਖੁਸ਼ੀ ਦਿੰਦਾ ਰਹੇ, ਅਸੀਂ ਇਹ ਚਾਹੁੰਦੇ ਹਾਂ ਜੀ।
ਠੀਕ ਹੈ।
ਠੀਕ ਹੈ।
ਨਹੀਂ ਹੋ ਰਹੀ ਹੈ ਜੀ।
ਕੀ ਨਾਮ ਕੀ ਤੁਹਾਡਾ?
ਨਛੱਤਰ ਸਿੰਘ ਹੈ ਜੀ।
ਧੁੰਦ ਬਹੁਤ ਜ਼ਿਆਦਾ ਹੈਗੀ ਹੈ, ਤੁਹਾਨੂੰ ਕੀ ਦਿੱਕਤ ਆ ਰਹੀ ਹੈ?
ਬਹੁਤ ਦਿੱਕਤ ਆ ਰਹੀ ਹੈ ਜੀ।
ਕਿਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ?
ਦਿੱਕਤ ਆ ਰਹੀ, ਹੁਣ ਕਈ ਗੱਡੀਆਂ ਲਾਈਟਾਂ ਨਹੀਂ ਜਗਾ ਰਹੇ ਜੀ।
ਠੀਕ ਹੈ।
ਬਿਨਾਂ ਲਾਈਟਾਂ ਦੇ ਲਾਈਟ ਤੋਂ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ। ਹਾਂਜੀ, ਹਾਂਜੀ।
ਤੁਸੀਂ ਡਰਾਈਵਰ ਹੈਗੇ ਹੋ ਬੱਸ ਦੇ, ਤੁਹਾਨੂੰ ਹੋਰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਬਸ ਮੇਨ ਤਾਂ ਇਹੀ ਹੈ ਜੀ, ਦਿਖਦਾ ਨਹੀਂ ਹੈ।
ਠੀਕ ਹੈ।
ਹਾਂਜੀ, ਹਾਂਜੀ।
ਕੀ ਅਪੀਲ ਕਰਨਾ ਚਾਹੋਗੇ ਆਪਣੇ ਡਰਾਈਵਰ ਭਰਾਵਾਂ ਨੂੰ?
ਆਪਾਂ ਤਾਂ ਇਹੀ ਕਹਿੰਦੇ ਜੀ, ਡਿੱਪਰ ਤੇ ਆਓ, ਲਾਈਟਾਂ ਜਗਾ ਕੇ ਆਓ ਜੀ।
ਠੀਕ ਹੈ।
ਹਾਂਜੀ, ਹਾਂਜੀ। ਲੇਟ ਹੋ ਰਹੀ ਹੈ ਜੀ।
ਕਿੰਨਾ ਕੁ ਲੇਟ ਹੋ ਰਹੀ ਹੈ ਜੀ?
ਲੇਟ ਤਾਂ ਹੋ ਰਿਹਾ, ਦਿਖਦਾ ਹੀ ਕੁਝ ਨਹੀਂ ਅੱਗੇ ਜੀ।
ਠੀਕ ਹੈ।
ਹਾਂਜੀ।
ਕਿਹੜੇ ਰੂਟ ਤੇ ਹੋ ਤੁਸੀਂ?
ਅਬੋਹਰ ਮਾਨਗੜ੍ਹ ਜੀ।
ਠੀਕ ਹੈ। ਸਰ, ਠੰਡ ਪਹਿਲੀ ਵਾਰੀ ਪਈ ਹੈ ਇੰਨੀ, ਹੁਣ ਜਿਹੜੀ ਸ਼ੁਰੂਆਤ ਹੋਈ ਹੈ ਨਵੇਂ ਸਾਲ 'ਚ, ਤੇ ਉਸ ਦਾ ਗ੍ਰਾਹਕੀ ਤੇ ਕੀ ਪ੍ਰਭਾਵ ਪਿਆ, ਬਾਜ਼ਾਰ ਤੇ ਕੀ ਪ੍ਰਭਾਵ ਪਿਆ?
ਹਾਂਜੀ, ਜਿਹੜਾ ਮਤਲਬ ਕਿ ਮੋਟਾ ਸਟਾਕ ਦੁਕਾਨਦਾਰਾਂ ਨੇ ਰੱਖਿਆ ਹੋਇਆ ਸੀਗਾ, ਜਿਹਦਾ ਬਾਜ਼ਾਰ 'ਚ ਗਾਹਕ ਨਹੀਂ ਸੀ, ਹੁਣ ਬਾਜ਼ਾਰ ਚੱਲ ਪਿਆ ਗਾਹਕ। ਉਹ ਹੁਣ ਜਿਵੇਂ ਟਰੈਕ ਸੂਟ ਹੈ, ਸਵੈਟਰ ਹੈ, ਜੈਕਟ ਹੈ, ਉਹ ਮਤਲਬ ਸੇਲ ਹੋਣ ਲੱਗ ਗਿਆ। ਹੁਣ ਗ੍ਰਾਹਕ ਉਸ ਚੀਜ਼ ਦਾ ਆਉਣ ਲੱਗ ਗਿਆ।
ਪਹਿਲਾਂ ਪਿਛਲੇ ਸਾਲ ਗਰਮੀ ਜ਼ਿਆਦਾ ਵੇਖ ਰਹੀ ਸੀਗੀ, ਸਵੇਰ ਸ਼ਾਮ ਦੀ ਠੰਡ ਵੇਖ ਰਹੀ ਸੀ, ਤੇ ਉਦੋਂ ਕੀ ਲੈ ਕੇ ਚਿੰਤਾ ਸੀ?
ਚਿੰਤਾ ਤਾਂ ਦੇਖੋ ਇਸ ਵਾਰੀ ਵੀ ਇਹੀ ਸੀ, ਪਰ ਚਲੋ ਹੁਣ ਮਾਲਕ ਨੇ ਕਿਰਪਾ ਕੀਤੀ ਹੈ, ਥੋੜੀ ਠੰਡ ਪਈ ਹੈ। ਠੰਡ ਪੈਣ ਨਾਲ ਜਿਹੜਾ ਕਸਟਮਰ ਵਧੇਗਾ ਬਾਜ਼ਾਰ ਦੇ ਵਿੱਚ, ਮੋਟੀਆਂ ਆਈਟਮਾਂ ਜਿਵੇਂ ਸ਼ਾਲ ਹੈ, ਸਵੈਟਰ ਹੈ, ਇਹ ਚੀਜ਼ਾਂ ਵਿਕਣਗੀਆਂ ਹੁਣ।
ਠੀਕ ਹੈ, ਲੱਗਦਾ ਬਾਜ਼ਾਰ 'ਚ ਰੌਣਕ ਆਏਗੀ ਹੁਣ?
ਆਏਗੀ ਜੀ, ਜ਼ਰੂਰ ਆਏਗੀ। ਉਮੀਦ ਤੇ ਹੀ ਦੁਨੀਆ ਕਾਇਮ ਹੈ ਜੀ।
ਠੀਕ ਹੈ।
धुंध के कारण एक तो जी गाड़ी जो सराय रोहिल्ला है, अपनी गाड़ी संख्या 12455, ये 45 मिनट के लगभग लेट हुई है और 12482 भी लगभग 20 मिनट के लगभग लेट है।
ये कहाँ से कहाँ जाती है?
ये अपने गंगानगर से दिल्ली के लिए।
अच्छा, और कौन कौन सी गाड़ी है जी?
और ये 14601 भी 20 मिनट के लगभग लेट है।
और धुंध के कारण किस तरह की स्थिति है रेल यातायात?
धुंध का थोड़ी सर्दी ज़्यादा है और सर्दी के हिसाब से दूसरों को चाहिए भी सफ़र वेयर is my train या अदर जो रेलवे की वेबसाइट है, जो उनसे पता करके गाड़ियों का पता करते रहें और ज़्यादा पैनिक ना हो।
धन्यवाद।